ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤਾਂ ਗੱਭਣ ਤਿਆਰ ਵੈੜ ਵਿਖਾਉਣੀ ਆ ਤੇ ਇੱਕ ਦੋਸਤੋ ਤੋਕੜ ਵੈੜ ਵਿਖਾਉਣੀ, ਥੋੜ੍ਹੇ ਟਾਈਮ ਦੀ ਸੂਈ ਆ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ 'ਤੇ ਕਨੈਕਟ ਕਰ ਸਕਦੇ ਆ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਬਾਈ। ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮੋਗਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਰਹਿ ਗਿਆ ਚੌ।
ਚੌਧਰੀ ਵਾਲੀ ਸੜਕ ਤੇ ਆ ਬਾਈ।
ਠੀਕ ਆ, ਤੇ ਆਪਣਾ ਵਪਾਰ ਦਾ ਕੰਮ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਆ, ਜਿਹੜੀ ਆਪਾਂ ਪਹਿਲੇ ਨੰਬਰ 'ਤੇ ਵੈੜ ਵਿਖਾਉਣੀ ਆ, ਇਹ ਕਿੰਨਵਾਂ ਸੂਆ ਸੂਣੀ ਆ?
ਹਾਂਜੀ।
ਤੇ
ਦੂਜਾ ਸੂਆ ਹੀ ਸੂਣੀ ਇਹ।
ਠੀਕ ਆ, ਕਿੰਨੇ ਦਿਨ ਰਹਿੰਦੇ ਇਹਦੇ ਸੂਣ ਦੇ?
ਹਾਂਜੀ। ਇਹ ਲੈ ਜੂਗਾ ਹਫ਼ਤਾ ਵੀ ਲੈ ਸਕਦੀ, 10 ਦਿਨ ਵੀ ਲੈ ਸਕਦੀ ਜੀ।
ਠੀਕ ਆ, ਪਿਛਲੇ ਸੂਏ 'ਚ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ?
16 ਕਿਲੋ ਪਾਇਆ ਪਹਿਲੇ ਸੂਏ ਨੇ ਬਈ।
ਠੀਕ ਆ, ਤੇ ਉਹ ਲੱਗਦੀ ਥੋੜ੍ਹੀ ਜਿਹੀ ਜਿਵੇਂ ਘੱਟ ਸੰਭਾਲ ਵਾਲੇ ਘਰੋਂ ਆਈ ਹੁੰਦੀ ਹੈ ਨਾ।
ਹਾਂ ਬਈ, ਗੌਰ ਉਹਨਾਂ ਬੰਦੇ ਹੈ ਨਹੀਂ ਸੀਗੀ ਇੰਨੀ, ਹੈ ਵੈੜੀ ਆ।
ਠੀਕ ਆ,
ਹਾਂ, ਸੀ ਠੰਡੀ ਪੂਰੀ, ਥਾਣ ਤੋਂ ਵਿਖਾ ਦੇ, ਬਹੁਤ ਸੋਹਣਾ ਥਾਣ ਲੱਗਿਆ, ਸੀ ਠੰਡੀ ਐ ਜੇ ਮਰਜ਼ੀ ਐ ਬਹਿ ਲੈ।
ਦੇਖ ਸਕਦੇ ਦੋਸਤੋ, ਬਿਨਾਂ ਨਿਆਣੇ ਤੋਂ ਬਾਈਆਂ ਦਾ ਚੋ ਸਕਦੇ ਆ। ਪਹਿਲਾਂ ਬਾਈ ਨਾਲ ਆਉਣ ਤੋਂ ਪਹਿਲਾਂ ਗੱਲ ਕੀਤੀ ਸੀਗੀ।
ਬਿਨਾਂ ਨੇ।
ਪੂਛ ਦੋਸਤੋ ਇਹਦੀ ਟੁੱਟੀ ਵੀ ਆ, ਕੱਦ ਕਾਠ ਪੂਰੇ ਫੁੱਲ ਵੱਡੇ ਦੀ ਆ। ਦੂਜਾ ਸੂਆ ਸੂਣਾ ਨੇ।
ਹਾਂ ਬਈ, ਦੂਜਾ ਸੂਆ।
ਰੰਗਬਾਜ਼ ਬਹੁਤ ਚੰਗਾ ਗਾ ਦੋਸਤੋ, ਚਮਕ ਵਾਲੀ ਵਹਿੜ ਆ। ਤੇ ਤੋਰ ਦਗੇ ਵੀ ਬਾਕੀ ਚਾਰੂ ਦੇਖ ਸਕਦੇ ਬਹੁਤ ਆ।
ਧੂੜ ਵੀ ਚੱਕੀ ਆਉਂਦੀ ਸੀ ਲੈ।
ਹਾਂ, ਚਾਰੂ ਦੇਖ ਸਕਦੇ ਦੋਸਤੋ, ਪੂਰੀ ਫੁੱਲ ਚਾਰੂ ਆ ਤੇ ਕੰਨ ਕੁੰਨ ਵੀ ਬਹੁਤ ਛੋਟੇ ਕੰਨ ਦੀ ਆ, ਜਾਤ ਵਾਲੀ ਵਹਿੜ ਆ ਦੋਸਤੋ। ਬਾਕੀ ਥਣ ਬਹੁਤ ਸੋਹਣਾ ਲੱਗਾ ਵਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਵੇ ਆ। ਇਹਦੇ ਦਿਨ ਕਿੰਨੇ ਦੱਸਿਆ ਸੀ ਆਪਾਂ?
ਇਹ ਹਫ਼ਤਾ ਲੈ ਜੂ।
ਇੱਕ ਹਫ਼ਤਾ ਬਾਕੀ ਆ ਦੋਸਤੋ। ਉਦੇ ਨੂੰ ਹਵਾਨਾ ਇਹਨੇ ਕਾਫੀ ਵੱਡਾ ਬਣਾ ਜਾਣਾ। ਹਵਾਨਾ ਹੁਣ ਵੀ ਬਹੁਤ ਵਧੀਆ ਬਣਾਇਆ ਵਾ ਤੇ ਪੂਰਾ ਸੋਹਣਾ ਹਵਾਨਾ ਦੋਸਤੋ ਬਣਾਊਗੀ। ਬਾਕੀ ਤੋਰਤਾਰ ਦੇਖ ਸਕਦੇ ਪੂਰੀ ਵਧੀਆ। ਬਾਕੀ ਮਿਲਕ ਵੇਨ ਦੇਖ ਸਕਦੇ ਪੂਰੀ ਸਟਰੋਂਗ ਦੁੱਧ ਵਾਲੀ ਦੋਸਤੋ, ਤੇ ਚੰਗੀ ਵਹਿੜ ਆ ਦੋਸਤੋ, ਊਂ ਵੀ ਸੀਲ ਸ਼ਰੀਫ ਆ, ਦੇਖ ਸਕਦੇ ਆ।
ਫੇਸ ਵਿਖਾ ਦੇ।
ਮੁੱਲ ਵੀ ਬਾਈ ਤੋਂ ਆਪਾਂ ਜਾਇਜ਼ ਹੀ ਕਰਾਵਾਂਗੇ ਇਹਦਾ। ਇਹਦਾ ਜਮਾਂ ਜਾਇਜ਼ ਮੁੱਲ ਦੇਣ ਲੈਣ ਵਾਲਾ
50,000 ਰੁਪਇਆ ਵੀ ਮਾਣ ਤਾਣ ਕਰਦੇ 50 ਚ ਕਰਦਾ, ਕੋਈ ਚੱਕਰ ਨਹੀਂ।
ਵਿੱਚ ਹੋ ਜਾਊਗਾ ਮਾਣ ਤਾਣ। ਠੀਕ ਆ, ਜਿਹੜੀ ਆਪਣੀ ਆ 2 ਨੰਬਰ ਤੇ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਬਾਈ 1.5 ਮਹੀਨੇ ਹੋਇਆ ਸੂਈ ਨੂੰ, ਕੋਈ ਚੈੱਕ ਵੀ ਕਰਾ ਸਕਦਾ ਵੀ ਡਾਕਟਰ ਤੋਂ ਕਰਾਉਣੀ ਹੋਵੇ, ਸਿਰਫ 1.5 ਮਹੀਨੇ।
1.5 ਮਹੀਨਾ ਹੋ ਗਿਆ ਜਾਣੀ।
ਹਾਂ, ਸਿਰਫ 1.5 ਮਹੀਨੇ ਹੀ ਹੈ। ਇਹ ਵੀ ਗਰੀਬ ਘਰੋਂ ਆਈ ਹੈ, ਸੰਭਾਲ ਵਾਲੇ ਘਰੋਂ ਨਹੀਂ ਆਈ।
ਠੀਕ ਆ, ਠੀਕ ਆ,
ਹਾਂ, 10 ਕਿਲੋ ਯਾਨੀ ਕਿ ਦੁੱਧ ਤਿਆਰ ਹੈ ਥੱਲੇ।
10 ਕਿੱਲੋ ਹੁਣ ਦੁੱਧ ਤਿਆਰ ਆ।
ਹਾਂ
ਜੇ ਕੋਈ ਸੇਵਾ ਵੱਧ ਕਰ ਲੂ ਵੱਧ ਵੀ।
ਬਾਈ, ਇਹ 13-14 ਕਿਲੋ ਦੁੱਧ ਦਊ, ਗਾਰੰਟੀ ਆਪਣੀ ਨਾ ਇਹ।
ਠੀਕ ਆ, ਤੇ ਇਹ ਵੀ ਤੋਰ ਕੇ ਦਿਖਾ ਦਈਏ।
ਹਾਂ।
ਸੂਆ ਕਿੰਨਵਾਂ ਸੂਈ ਵੀ ਆ?
ਇਹ ਸੂਈ ਆ ਬਾਈ ਦੂਜਾ ਹੀ ਹੋਊ ਵੀ, ਦੂਜਾ ਸੂਆ ਕੋਈ ਤੀਜਾ ਮੰਨ ਲੈ, ਇੰਨਾ ਕੀ ਦੂਜਾ ਤੀਜਾ ਬਾਅਦ ਚ।
ਹਾਂ, ਦੇਖ ਸਕਦੇ ਇਹਦਾ ਵੀ ਥਣ ਥੁਣ ਦੋਸਤੋ ਬਹੁਤ ਚੰਗਾ ਗਾ।
ਤੇ ਕੱਦ ਕਾਠ ਦਰਮਿਆਨੇ ਦੀ ਆ, ਬਾਹਲੇ ਵੱਡੇ ਕੱਦ ਕਾਠ ਵਾਲੀ ਨਹੀਂ।
ਠੰਡੀ ਠੰਡੀ ਸੀਲ ਇਹ ਵੀ, ਠੰਡੀ ਸੀਲ ਇਹ ਵੀ ਹੈ, ਲੈ ਵਿਖਾ ਦੇ ਲੈ।
ਦੇਖ ਸਕਦੇ ਆ ਦੋਸਤੋ, ਵੀਡੀਓ ਬਣਾਉਣ ਦਾ ਟਾਈਮ 4 ਵਜੇ ਦਾ।
ਲੈ।
ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਸਕਦੇ ਆ। ਚਵਾਈ 'ਚ ਅਜੇ 2 ਘੰਟੇ ਪਏ ਆ, ਉਦੋਂ ਨੂੰ ਸੋਹਣਾ ਹਵਾਨਾ ਨੇ ਦੋਸਤੋ ਬਣਾ ਜਾਣਾ। ਦੇਖ ਸਕਦੇ ਆ। ਬਾਕੀ ਰੰਗਬਾਜ਼ ਵੀ ਬਹੁਤ ਚੰਗਾ ਗਾ। ਗਰਮੀ ਤਾਂ ਨਹੀਂ ਮਨਾਉਂਦੀ ਹੋਣੀ ਹੈ ਨਾ ਬਾਹਲੀ?
ਨਹੀਂ ਨਹੀਂ, ਗਰਮੀ ਗੁਰਮੀ ਨਹੀਂ ਮੰਗਦੀ।
ਚੰਗੀ ਵਹਿੜ ਆ ਦੋਸਤੋ, ਇਹਦਾ ਵੀ ਮੁੱਲ ਜਾਇਜ਼ ਹੀ ਰਹੂਗਾ।
ਚਵਾਈ ਚਵਾਈ ਬਹੁਤ ਚੰਗੀ।
ਪਹਿਲੀ ਵੀਡੀਓ ਬਾਈ ਕੋਲੋਂ ਬਣਾਈ ਆ ਅੱਜ ਆਪਾਂ, ਤੇ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਸ਼ੇਅਰ ਕਰਿਓ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਦੇਖ ਸਕਦੇ ਆ, ਇਹਦਾ ਮੁੱਲ ਬਈ ਜਮਾਂ ਜਾਇਜ਼
ਇਹਦਾ ਬਾਈ 28,500 ਰੁਪਈਆ।
28,500, ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂ, ਕਰਦਾ ਬਾਈ, ਕੋਈ ਚੱਕਰ ਨਹੀਂ।
ਮੁੱਲ ਦੋਸਤੋ ਬਾਈ ਨੇ ਜਮਾਂ ਜਾਇਜ਼ ਹੀ ਰੱਖੇ ਆ, 28,500 ਮੁੱਲ ਆ। ਵੱਛੀਆਂ ਵਾਲਾ ਮੁੱਲ ਰੱਖਿਆ ਦੋਸਤੋ ਇਹ ਵਹਿੜ ਦਾ। 10 ਕਿਲੋ ਦੁੱਧ, 2 ਟਾਈਮ 3 ਟਾਈਮ ਬਾਈ ਆਂਦਾ ਵੀ ਇੱਥੇ ਤਸੱਲੀ ਕਰ ਸਕਦੇ ਆ। ਚੰਗੀ ਵਹਿੜ ਆ, ਜ਼ਰੂਰ ਕਨੈਕਟ ਕਰ ਸਕਦੇ ਆ। ਮੂੰਹ ਮੱਥਾ ਦੇਖ ਸਕਦੇ ਆ ਤੇ ਰੰਗਬਾਜ਼ ਵੀ ਚੰਗਾ ਗਾ ਦੋਸਤੋ। ਮੁੱਲ ਦੋਵੇਂ ਗਾਈਆਂ ਤੇ ਬਾਈ ਨੇ ਜਮਾਂ ਜਾਇਜ਼ ਰੱਖਿਆ।
ਆਈ ਵਿਖਾ ਦੇ ਠੰਡੀ ਸੀਲ।
ਇਹਦਾ 50,000। ਹਵਾਨਾ ਇਹਨੇ ਦੋਸਤੋ ਸੋਹਣਾ ਬਣਾ ਜਾਣਾ, ਚਾਰੂ ਚੂਰੂ ਫੁੱਲ ਆ।
ਲੈ, ਇਹਦਾ ਵਾਲ ਵਿਖਾ ਦੇ, ਲੇਵੇ ਪੂਰੇ ਪਏ ਆ, ਲੈ।
ਦੇਖ ਸਕਦੇ ਆ, ਸੋਹਣਾ ਹਵਾਨਾ ਬਣਾਊਗੀ।
ਹਰਾ ਬੜਾ ਮੂੰਹ ਲਿਆ ਵਾਧਾ, ਲੈ।
ਥਣ ਵੀ ਬਾਕੀ ਦੋਸਤੋ ਬਹੁਤ ਸੋਹਣਾ ਥਣ ਆ ਇਹਦਾ, ਤੇ ਧਾਰ ਵੀ ਦੋਸਤੋ ਪੂਰੀ ਗੰਨੇ ਵਰਗੀ ਨਿਕਲੂਗੀ ਇਹਦੀ। ਕੱਦ ਕਾਠ ਵੀ ਚੰਗਾ ਗਾ ਤੇ ਬਾਕੀ ਮੂੰਹ ਮੱਥਾ ਵੀ ਦੇਖ ਸਕਦੇ ਆ। ਤੇ ਫੋਨ ਨੰਬਰ ਬਈ
75290 86603।
ਇੱਕ ਵਾਰੀ ਹੋਰ ਬੋਲ ਦੇ ਵੀ।
75290 86603।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।